ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਮਹਾਨ ਖੁਦਾਵੰਦ ਦਾ ਜੋ ਦਿਆਲੂ ਪਰਮੇਸ਼ਰ ਆ, ਕਿਰਪਾ ਕਰਨ ਵਾਲਾ ਖੁਦਾ ਆ। ਉਹਦੀ ਸਾਮਰਥ, ਉਹਦੀ ਕਿਰਪਾ, ਉਹਦੀ ਦਇਆ ਸਦਾ ਦੀ ਆ। ਜਿੰਨੇ ਵੀ ਜਨ ਉਹਦੇ ਨਾਮ ਦੇ ਉੱਤੇ ਵਿਸ਼ਵਾਸ ਕਰਦੇ ਆ, ਖੁਦਾਵੰਦ ਖੁਦਾ ਉਹਨਾਂ ਨੂੰ ਬਹੁਤਾਇਤ ਦੀ ਬਰਕਤ ਦਿੰਦਾ ਆ, ਆਪਣੇ ਹੱਥਾਂ 'ਚ ਲੈ ਕੇ ਸੰਭਾਲਦਾ ਆ, ਉਹਨਾਂ ਦੀਆਂ ਸਾਰੀਆਂ ਥੁੜਾਂ ਨੂੰ ਪੂਰੀਆਂ ਕਰਦਾ ਆ। ਅਸੀਂ ਜਦ ਵੀ ਉਸ ਪ੍ਰਭੂ ਨੂੰ ਪੁਕਾਰਿਆ, ਉਸ ਪਰਮੇਸ਼ਰ ਨੇ ਸਾਡੀ ਆਵਾਜ਼ ਨੂੰ ਸੁਣਿਆ। ਉਸ ਮਹਾਨ ਖੁਦਾਵੰਦ ਨੇ ਸਾਡੇ ਤੇ ਰਹਿਮ ਕੀਤਾ ਔਰ ਉਹਨੇ ਸਾਨੂੰ ਦੱਸਿਆ ਕਿ ਜੋ ਕੋਈ ਵੀ ਮੇਰੇ ਨਾਮ ਤੇ ਵਿਸ਼ਵਾਸ ਕਰੇਗਾ, ਮੈਂ ਉਹਨਾਂ ਨੂੰ ਹਰ ਮਾਂਦਗੀ ਤੋਂ ਦੂਰ ਕਰਾਂਗਾ, ਹਰ ਰਾਹ 'ਤੇ ਉਹਨਾਂ ਦੀ ਰੱਖਿਆ ਕਰਾਂਗਾ, ਹਰ ਕੰਮ ਉਹਨਾਂ ਦੇ ਸਫਲ ਕਰਾਂਗਾ। ਸੋ ਅੱਜ ਦਾ ਇਹ ਵਚਨ ਸਾਨੂੰ ਬਹੁਤ ਸਾਰੀ ਸਿੱਖਿਆ ਦੇਊਗਾ, ਪਰ ਉਸ ਤੋਂ ਪਹਿਲਾਂ ਸਾਡੇ ਵਿਸ਼ਵਾਸ ਦੇ ਦੁਆਰਾ ਹੋਏ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਦੇ ਹਾਂ। ਸੋ ਪਹਿਲੀ ਗਵਾਹੀ ਸਿਸਟਰ ਅਮਨਦੀਪ ਕੌਰ ਦੀ ਆ। ਇਹ ਸਿਸਟਰ ਫਾਸਟਿੰਗ ਵਿੱਚ ਅਤੇ ਪ੍ਰਾਰਥਨਾ ਵਿੱਚ ਬਹੁਤ ਵਧੀਆ ਤਰੀਕੇ ਨਾਲ ਚੱਲਦੇ ਆ ਔਰ ਸਾਰੀਆਂ ਹੀ ਪ੍ਰਾਰਥਨਾਵਾਂ ਨੂੰ ਬਹੁਤ ਮਨ ਲਗਾ ਕੇ ਸੁਣਦੇ ਆ। ਸੋ ਇਹਨਾਂ ਦੀ ਧਾਰਮਿਕਤਾ ਤੇ ਇਹਨਾਂ ਦੇ ਵਿਸ਼ਵਾਸ ਦੇ ਪ੍ਰਤੀਫਲ ਅੱਜ ਅਸੀਂ ਸੁਣਾਂਗੇ। ਸਿਸਟਰ ਦੱਸਦੇ ਆ ਕਿ ਉਹਨਾਂ ਦੇ ਹਸਬੈਂਡ ਕਿਤੇ ਗੱਡੀ ਤੇ ਜਾ ਰਹੇ ਸੀ ਔਰ ਰਾਤ ਦਾ ਵੇਲਾ ਸੀ ਔਰ ਰਾਸਤੇ ਵਿੱਚ ਬਹੁਤ ਸਾਰੇ ਲੋਕਾਂ ਦਾ ਝੁੰਡ ਖੜ੍ਹਿਆ ਹੋਇਆ ਸੀ, ਜਿੱਦਾਂ ਉਹ ਗੱਡੀ ਨੂੰ ਲੁੱਟਣ ਦੇ ਲਈ ਖੜ੍ਹੇ ਹੋਣ। ਤਾਂ ਉਹ ਦੱਸਦੇ ਆ ਕਿ ਉਹਨਾਂ ਨੇ ਆਪਣੇ ਹੀ ਮਨ ਦੇ ਵਿੱਚ ਪ੍ਰੇਅਰ ਕੀਤੀ ਉਹਨਾਂ ਦੇ ਹਸਬੈਂਡ ਨੇ ਔਰ ਪਰਮੇਸ਼ਰ ਨੂੰ ਯਾਦ ਕਰਦੇ ਹੋਏ ਉੱਥੋਂ ਫਾਸਟ ਕਰਕੇ ਨਿਕਲ ਗਏ ਔਰ ਬਚ ਗਏ ਲੁਟੇਰਿਆਂ ਤੋਂ। ਔਰ ਦੂਸਰੀ ਗਵਾਹੀ ਸਿਸਟਰ ਦੱਸਦੇ ਆ ਕਿ ਉਹਨਾਂ ਦੇ ਹਸਬੈਂਡ ਇੱਕ ਦਿਨ ਗੱਡੀ ਤੇ ਜਾ ਰਹੇ ਸੀਗੇ ਔਰ ਗੱਡੀ ਦੇ ਵਿੱਚ ਬਿਜਲੀ ਦੀ ਤਾਰ ਫਸ ਗਈ ਔਰ ਉਸ ਤਾਰ ਨੂੰ ਹੱਥ ਨਾਲ ਫੜ ਕੇ ਲਾਹੁਣ ਲੱਗੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਕਰੰਟ ਲੱਗਾ ਔਰ ਕਰੰਟ ਬਹੁਤ ਜ਼ਿਆਦਾ ਤੇਜ਼ ਸੀ ਔਰ ਦੱਸਦੇ ਆ ਕਿ ਉਹਨਾਂ ਦਾ ਹੱਥ ਉੱਥੋਂ ਆਪਣੇ ਆਪ ਹੀ ਛੁੱਟ ਗਿਆ। ਅਗਰ ਉਹਨਾਂ ਦਾ ਹੱਥ ਨਾ ਛੁੱਟਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ, ਪਰ ਪਰਮੇਸ਼ਰ ਨੇ ਉਹਨਾਂ ਦੀ ਮਦਦ ਕੀਤੀ, ਉਹਨਾਂ ਦਾ ਆਪਣੇ ਆਪ ਉਸ ਤਾਰ ਤੋਂ ਹੱਥ ਛੁੱਟ ਗਿਆ ਔਰ ਉਹ ਬਿਲਕੁਲ ਆਜ਼ਾਦ ਤੇ ਬੜੇ ਵਧੀਆ ਤਰੀਕੇ ਨਾਲ ਘਰੇ ਪਹੁੰਚੇ, ਉਹ ਬਚ ਗਏ ਉਸ ਜਗ੍ਹਾ ਤੋਂ ਵੀ। ਫਿਰ ਉਹ ਦੱਸਦੇ ਆ ਕਿ ਉਹਨਾਂ ਦੇ ਬੇਟੇ ਦੀ ਸਕਾਲਰਸ਼ਿਪ ਜਿਹੜੀ ਉਹ ਲੇਟ ਸੀ। ਸੋ ਸਿਸਟਰ ਨੇ ਪ੍ਰੇਅਰ ਕੀਤੀ ਕਿ ਉਹਨਾਂ ਦੀ ਸਕਾਲਰਸ਼ਿਪ ਆ ਜਾਵੇ। ਆਪਣੀ ਪ੍ਰੇਅਰ ਦੇ ਨਾਲ ਉਹਨਾਂ ਦੀ ਸਕਾਲਰਸ਼ਿਪ ਆ ਗਈ, ਪਰ ਇੱਕ ਪ੍ਰੋਬਲਮ ਹੋ ਗਈ ਕਿ ਜਿਸ ਖਾਤੇ ਦੇ ਵਿੱਚ ਉਹ ਸਕਾਲਰਸ਼ਿਪ ਆ ਗਈ, ਉਹ ਖਾਤਾ ਬੰਦ ਸੀ। ਹੁਣ ਉਹਨਾਂ ਨੂੰ ਇਸ ਗੱਲ ਦੀ ਚਿੰਤਾ ਸੀ ਕਿ ਅਗਰ ਉਹ ਖਾਤਾ ਬੰਦ ਹੈ ਤਾਂ ਐਸਾ ਨਾ ਹੋਵੇ ਕਿ ਉਹ ਪੈਸੇ ਵਾਪਸ ਮੁੜ ਜਾਣ। ਪਰ ਫਿਰ ਉਹਨਾਂ ਨੇ ਵਿਸ਼ਵਾਸ ਨਾਲ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਰ ਨੇ ਉਸ ਖਾਤੇ ਨੂੰ ਫਿਰ ਤੋਂ ਖੋਲ੍ਹਿਆ ਔਰ ਉਹਦੇ ਵਿੱਚ ਜਿੰਨੇ ਪੈਸੇ ਆਉਣੇ ਸੀ ਉਸ ਤੋਂ ਚਾਰ ਹਜ਼ਾਰ ਰੁਪਏ ਵੱਧ ਉਹਨਾਂ ਨੂੰ ਮਿਲੇ। ਸਿਸਟਰ ਦੱਸਦੇ ਆ ਕਿ ਉਹਨਾਂ ਦੀ ਮਦਰ ਬਹੁਤ ਜ਼ਿਆਦਾ ਬਿਮਾਰ ਸੀ ਔਰ ਡਾਕਟਰ ਨੇ ਬੋਲਿਆ ਸੀ ਕਿ ਪੰਜਾਹ ਹਜ਼ਾਰ ਰੁਪਏ ਲੱਗਣਗੇ ਔਰ ਉਹਨਾਂ ਨੂੰ ਐਡਮਿਟ ਕਰਨਾ ਪਊਗਾ। ਪਰ ਸਿਸਟਰ ਦੱਸਦੇ ਆ ਕਿ ਉਹਨਾਂ ਨੇ ਪਰਮੇਸ਼ਰ 'ਤੇ ਵੱਡਾ ਵਿਸ਼ਵਾਸ ਕੀਤਾ ਔਰ ਆਪਣੀ ਮਦਰ ਦੇ ਲਈ ਪ੍ਰੇਅਰ ਕੀਤੀ ਤਾਂ ਉਹਨਾਂ ਦੀ ਮਦਰ ਦੁਆ ਅਤੇ ਥੋੜ੍ਹੀ ਜਿਹੀ ਦਵਾ ਦੇ ਨਾਲ ਹੀ ਬਿਲਕੁਲ ਠੀਕ ਹੋ ਗਏ, ਉਹਨਾਂ ਨੂੰ ਐਡਮਿਟ ਕਰਾਉਣ ਦੀ ਲੋੜ ਨਹੀਂ ਪਈ। ਸਿਸਟਰ ਦੱਸਦੇ ਆ ਕਿ ਉਹਨਾਂ ਦੀ ਧਾਰਮਿਕਤਾ ਦੇ ਅਨੁਸਾਰ ਪ੍ਰਭੂ ਨੇ ਬਹੁਤ ਛੋਟੀਆਂ ਛੋਟੀਆਂ ਤੇ ਵੱਡੀਆਂ ਵੱਡੀਆਂ ਗਵਾਹੀਆਂ ਨਾਲ ਉਹਨਾਂ ਨੂੰ ਬਲੈਸ ਕੀਤਾ ਆ। ਔਰ ਉਹ ਕਹਿੰਦੇ ਕਿ ਮੈਂ ਜਦ ਵੀ ਪ੍ਰਭੂ ਦੇ ਹਜ਼ੂਰ ਆਉਂਦੀ ਹਾਂ ਨਾ, ਪਰਮੇਸ਼ਰ ਮੈਨੂੰ ਹਰ ਵਾਰ ਇੱਕ ਨਵੇਂ ਆਨੰਦ ਨਾਲ ਭਰਦਾ ਆ। ਹਰ ਵਾਰ ਉਹਨਾਂ ਦੀਆਂ ਬਹੁਤ ਸਾਰੀਆਂ ਗਵਾਹੀਆਂ ਹੁੰਦੀਆਂ ਔਰ ਇੰਨੀਆਂ ਸਾਰੀਆਂ ਗਵਾਹੀਆਂ ਦੇ ਲਈ ਵੀ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਆ।
ਨੈਕਸਟ ਗਵਾਹੀ ਆ ਸਿਸਟਰ ਮਨੀ ਸ਼ਰਮਾ ਦੀ। ਉਹ ਦੱਸਦੇ ਆ ਕਿ ਉਹਨਾਂ ਦਾ ਹਸਬੈਂਡ ਸੀ ਜੋ ਉਹ ਨਾਨ ਬਲੀਵਰ ਸੀ, ਖੁਦਾ ਦੇ ਵਿੱਚ ਵਿਸ਼ਵਾਸ ਨਹੀਂ ਸੀ ਕਰਦਾ। ਤਾਂ ਜਦ ਵੀ ਉਹ ਚਰਚ ਦੇ ਵਿੱਚ ਹਸਬੈਂਡ ਵਾਈਫਸ ਨੂੰ ਆਉਂਦਾ ਦੇਖਦੇ ਸੀ ਤਾਂ ਉਹਨਾਂ ਦਾ ਮਨ ਇਹ ਕਹਿੰਦਾ ਸੀਗਾ ਕਿ ਪ੍ਰਭੂ, ਮੈਂ ਵੀ ਆਪਣੇ ਹਸਬੈਂਡ ਨਾਲ ਆਉਣਾ ਚਾਹੁੰਦੀ ਹਾਂ, ਮੈਂ ਚਾਹੁੰਦੀ ਹਾਂ ਕਿ ਮੇਰਾ ਵੀ ਹਸਬੈਂਡ ਮੇਰੇ ਨਾਲ ਇਸ ਜਗ੍ਹਾ 'ਤੇ ਆਵੇ, ਅਸੀਂ ਦੋਨੋਂ ਮਿਲ ਕੇ ਤੇਰੇ ਹਜ਼ੂਰ ਪਹੁੰਚੀਏ। ਤਾਂ ਉਹ ਦੱਸਦੇ ਆ ਕਿ ਥੋੜ੍ਹੇ ਹੀ ਦਿਨਾਂ ਬਾਅਦ ਉਹਨਾਂ ਦੇ ਹਸਬੈਂਡ ਉਹਨਾਂ ਦੇ ਨਾਲ ਆਉਣ ਲੱਗੇ ਅਤੇ ਉਹ ਪ੍ਰਭੂ ਵਿੱਚ ਬਹੁਤ ਵਧੀਆ ਚਾਲ ਚੱਲਣ ਲੱਗੇ। ਫਿਰ ਉਹ ਚਾਹੁੰਦੇ ਸੀਗੇ ਕਿ ਪਰਮੇਸ਼ਰ ਸਾਡੇ ਦੋਨਾਂ ਦਾ ਜਿਹੜਾ ਬਪਤਿਸਮਾ ਆ ਉਹ ਇਕੱਠਾ ਹੋਵੇ, ਮਤਲਬ ਇਹ ਨਾ ਹੋਵੇ ਕਿ ਮੈਂ ਬਪਤਿਸਮਾ ਲੈ ਲਵਾਂ ਔਰ ਬਾਅਦ ਵਿੱਚ ਇਹ ਮੁੱਕਰ ਜਾਣ। ਤਾਂ ਉਹ ਚਾਹੁੰਦੇ ਸੀ ਕਿ ਪ੍ਰਭੂ ਸਾਡਾ ਬਪਤਿਸਮਾ ਇਕੱਠਾ ਹੋਵੇ। ਤਾਂ ਉਹ ਦੱਸਦੇ ਆ ਕਿ ਜਿਸ ਦਿਨ ਉਹਨਾਂ ਦਾ ਬਪਤਿਸਮਾ ਹੋਇਆ ਉਸ ਦਿਨ ਪਹਿਲਾ ਬਪਤਿਸਮਾ ਉਹਨਾਂ ਦੇ ਹਸਬੈਂਡ ਦਾ ਹੋਇਆ, ਸੇਮ ਡੇ, ਇੱਕੋ ਦਿਨ, ਅਤੇ ਬਾਅਦ ਵਿੱਚ ਸਿਸਟਰ ਦਾ ਬਪਤਿਸਮਾ ਹੋਇਆ। ਇਹਨਾਂ ਸਾਰੀਆਂ ਹੀ ਵੱਡੀਆਂ ਗਵਾਹੀਆਂ ਦੇ ਲਈ ਸਿਸਟਰ ਅਸੀਂ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਸੱਚਮੁੱਚ ਉਹ ਮਹਾਨ ਪਰਮੇਸ਼ਰ ਆ, ਉਹ ਦਿਆਲੂ ਖੁਦਾ ਆ, ਉਹਦੀ ਸਾਮਰਥ, ਉਹਦੀ ਕਿਰਪਾ ਅਦਭੁਤ ਅਤੇ ਸਦਾ ਦੀ ਆ। ਜਿੰਨੇ ਵੀ ਜਨ ਉਹਦੇ ਨਾਮ ਦੇ ਉੱਤੇ ਭਰੋਸਾ ਕਰਦੇ ਆ, ਯਹੋਵਾ ਪਰਮੇਸ਼ਰ ਕਹਿੰਦਾ ਕਿ ਤੂੰ ਨਾ ਡਰ ਅਤੇ ਨਾ ਘਬਰਾ, ਮੈਂ ਯਹੋਵਾ ਤੇਰਾ ਪਰਮੇਸ਼ਰ ਤੇਰੇ ਅੰਗ ਸੰਗ, ਤੇਰੇ ਨਾਲ, ਤੇਰੇ ਸਹਾਇਕਾ ਦੇ ਵਿੱਚ ਤੇਰਾ ਵੱਡਾ ਮਦਦਗਾਰ ਆ। ਅਸੀਂ ਜਦ ਵੀ ਉਸ ਪ੍ਰਭੂ ਦੇ ਵਿੱਚ ਆਉਂਦੇ ਹਾਂ, ਉਹ ਪ੍ਰਭੂ ਸਾਡੇ 'ਤੇ ਰਹਿਮ ਕਰਦਾ ਆ, ਆਪਣੀ ਕਿਰਪਾ ਨੂੰ ਕਰਦਾ ਆ। ਉਹ ਸਾਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਦਾ, ਪਰ ਉਹ ਕਹਿੰਦਾ ਤੂੰ ਨਾ ਡਰ ਅਤੇ ਨਾ ਘਬਰਾ, ਦੇਖ ਮੈਂ ਯਹੋਵਾ ਤੇਰਾ ਪਰਮੇਸ਼ਰ ਤੇਰੇ ਅੰਗ ਸੰਗ ਆ। ਸੋ ਉਹਦਾ ਵਚਨ ਸਾਡੇ ਲਈ ਸਿੱਖ ਆ, ਸਾਡੇ ਲਈ ਗਿਆਨ ਆ, ਨਵੀਂ ਬੁੱਧ ਆ, ਨਵਾਂ ਰਾਸਤਾ ਆ। ਤਾਂ ਅੱਜ ਦਾ ਜਿਹੜਾ ਵਚਨ ਆ ਉਹਦਾ ਟਾਈਟਲ ਹੈ ਵਿਆਹ ਅਤੇ ਪਤੀ ਪਤਨੀ ਦੇ ਲਈ ਵਚਨ। ਸੋ ਵਿਆਹ ਅਤੇ ਪਤੀ ਪਤਨੀ ਦੇ ਬਾਰੇ ਕਿਉਂ? ਕਿਉਂਕਿ ਬਹੁਤੇ ਲੋਕ ਵਿਆਹੇ ਨੇ, ਉਹ ਲੋਕ ਜਿਹੜੇ ਹੈਗੇ ਆਪਣੇ ਪਤੀ ਪਤਨੀ ਦੇ ਵਿੱਚ ਆਪਸੀ ਬੌਂਡਿੰਗ ਨਹੀਂ ਹੈਗੀ, ਸੋ ਉੱਥੇ ਹੈਗੀ ਇਹ ਪਤੀ ਪਤਨੀ ਦੇ ਬਾਰੇ। ਪਰ ਵਿਆਹ ਮਤਲਬ ਜਿਹੜੇ ਲੋਕ ਹਜੇ ਅਣਵਿਆਹੇ ਨੇ, ਜਿਨ੍ਹਾਂ ਦਾ ਹਜੇ ਤੱਕ ਵਿਆਹ ਨਹੀਂ ਹੋਇਆ, ਇਹ ਵਚਨ ਉਹਨਾਂ ਦੇ ਲਈ ਵੀ ਹੈ। ਫਿਰ ਨੈਕਸਟ ਹੈਗਾ ਵਿਆਹ ਦੇ ਬਾਰੇ ਇੱਕ ਇਹ ਵੀ ਗੱਲ ਆ, ਵਿਆਹ ਵੀ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਤਾਂ ਪਹਿਲਾ ਵਿਆਹ ਔਰ ਇੱਕ ਦੂਜਾ ਵਿਆਹ। ਸੋ ਇੱਥੇ ਪਹਿਲੇ ਅਤੇ ਦੂਜੇ ਦੋਨਾਂ ਵਿਆਹਾਂ ਦੀ ਗੱਲ ਹੋ ਰਹੀ ਆ। ਜਿਹੜੇ ਆਪਣੇ ਪਹਿਲੇ ਵਿਆਹ ਦੇ ਵਿੱਚ ਪਤੀ ਪਤਨੀ ਹਜੇ ਹੈਗੇ ਨੇ ਉਹਨਾਂ ਦੀ ਗੱਲ ਹੋ ਰਹੀ ਆ, ਔਰ ਜਿਹੜੇ ਇੱਕ ਦੂਜੇ ਨੂੰ ਛੱਡਣ ਦੀਆਂ ਗੱਲਾਂ ਕਰ ਰਹੇ ਨੇ ਉਹਨਾਂ ਦੀ ਗੱਲ ਹੈਗੀ ਆ। ਸੋ ਇੱਦਾਂ ਦੇ ਪਰਸਨ ਜੋ ਵੀ ਤੁਹਾਡੇ ਨਾਲ ਹੋਣ, ਤੁਹਾਡੀ ਜ਼ਿੰਦਗੀ 'ਚ ਹੋਣ, ਉਹਨਾਂ ਤੱਕ ਤੁਸੀਂ ਇਸ ਵਚਨ ਪ੍ਰਾਰਥਨਾ ਨੂੰ ਜ਼ਰੂਰ ਭੇਜਿਓ, ਤਾਂ ਕਿ ਉਹ ਇਸ ਵਚਨ ਨੂੰ ਸੁਣ ਕੇ ਜਾਣ ਸਕਣ ਕਿ ਪ੍ਰਭੂ ਵਿਆਹਿਆਂ ਨੂੰ, ਵਿਆਹ ਤੋੜਨ ਵਾਲਿਆਂ ਨੂੰ ਅਤੇ ਵਿਆਹ ਹਜੇ ਜਿਨ੍ਹਾਂ ਦਾ ਨਹੀਂ ਹੋਇਆ ਉਹਨਾਂ ਨੂੰ, ਅਤੇ ਖਾਸ ਕਰਕੇ ਇੱਕ ਹੋਰ ਗੱਲ, ਵਿਧਵਾਵਾਂ ਦੇ ਲਈ ਵੀ ਅੱਜ ਦਾ ਇਹ ਵਚਨ ਆ। ਵਿਧਵਾਵਾਂ ਦੇ ਲਈ ਵੀ ਇਹ ਵਚਨ ਆ। ਪਹਿਲਾਂ ਇਸ ਵਚਨ ਨੂੰ ਧਿਆਨ ਨਾਲ ਸੁਣਨਾ ਔਰ ਉਸ ਤੋਂ ਬਾਅਦ ਦੇਖਣਾ ਕਿ ਵਚਨ ਕਿਹਦੇ ਲਈ ਪਰਫੈਕਟ ਆ ਅਤੇ ਉਸ ਪਰਸਨ ਤੱਕ ਇਸ ਵਚਨ ਨੂੰ ਜ਼ਰੂਰ ਭੇਜਣਾ ਤੁਸੀਂ। ਸੋ ਆਪ ਸਭ ਮਿਲ ਕੇ ਪੜ੍ਹਦੇ ਹਾਂ। ਅੱਜ ਸਵੇਰ ਦਾ ਵਚਨ ਹੈ ਪਹਿਲਾ ਕੁਰਿੰਥੀਆਂ ਉਹਦੇ ਸੱਤ ਨੰਬਰ ਅਧਿਆਇ ਦੀ ਅੱਠ ਤੋਂ ਲੈ ਕੇ ਗਿਆਰਾਂ ਨੰਬਰ ਆਇਤ ਤੱਕ ਲਿਖਿਆ ਹੈ।
ਪਰ ਮੈਂ ਅਣਵਿਆਹਿਆਂ ਨੂੰ ਅਤੇ ਵਿਧਵਾ ਨੂੰ ਇਹ ਆਖਦਾ ਹਾਂ ਕਿ ਉਹਨਾਂ ਲਈ ਚੰਗਾ ਹੈ ਇਹੋ ਜਿਹਾ ਰਹਿਣ ਜਿਹੋ ਜਿਹਾ ਮੈਂ ਹਾਂ। ਪਰ ਜੇ ਉਹਨਾਂ ਵਿੱਚ ਸੰਜਮ ਦਾ ਬਲ ਨਹੀਂ ਤਾਂ ਉਹ ਵਿਆਹ ਕਰ ਲੈਣ, ਕਿਉਂ ਜੋ ਵਾਸਨਾ ਵਿੱਚ ਸੜਨ ਨਾਲੋਂ ਵਿਆਹ ਕਰਨਾ ਚੰਗਾ ਹੈ। ਪਰੰਤੂ ਵਿਆਹਿਆਂ ਹੋਇਆਂ ਨੂੰ ਮੈਂ ਤਾਕੀਦ ਕਰਦਾ ਹਾਂ, ਮੈਂ ਤਾਂ ਨਹੀਂ ਸਗੋਂ ਪ੍ਰਭੂ, ਜੋ ਪਤਨੀ ਆਪਣੇ ਪਤੀ ਤੋਂ ਅਲੱਗ ਨਾ ਹੋਵੇ, ਪਰ ਜੇ ਉਹ ਅਲੱਗ ਹੋਵੇ ਵੀ ਤਾਂ ਅਣਵਿਆਹੀ ਰਹੇ ਜਾਂ ਆਪਣੇ ਪਤੀ ਨਾਲ ਸੁਲ੍ਹਾ ਕਰ ਲਵੇ ਅਤੇ ਪਤੀ ਆਪਣੀ ਪਤਨੀ ਨੂੰ ਨਾ ਤਿਆਗੇ। ਹਾਲੇਲੂਇਆ। ਸੋ ਇੱਥੇ ਸਭ ਤਰ੍ਹਾਂ ਦਾ ਵਚਨ ਆ, ਹਰ ਇੱਕ ਦੇ ਲਈ ਵਚਨ ਆ, ਖਾਸ ਕਰਕੇ ਵਿਆਹ ਦੇ ਸੰਬੰਧੀ ਹੀ ਆ। ਸੋ ਪਹਿਲਾ ਵਚਨ ਤਾਂ ਹੈ ਅਣਵਿਆਹਿਆਂ ਦੇ ਲਈ ਅਤੇ ਵਿਧਵਾ ਦੇ ਲਈ। ਬਹੁਤ ਸਾਰੇ ਨੇ ਜੋ ਲੋਕ ਕਹਿੰਦੇ ਆ ਕਿ ਮੈਂ ਪ੍ਰਭੂ ਦੇ ਲਈ ਆਪਣਾ ਜੀਵਨ ਦੇ ਦਿੱਤਾ ਆ, ਮੈਂ ਸਾਰੀ ਉਮਰ ਵਿਆਹ ਨਹੀਂ ਕਰਾਉਣਾ ਔਰ ਮੈਂ ਕੁਆਰਾ ਰਹਿ ਕੇ ਹੀ ਜਾਂ ਕੁਆਰੀ ਰਹਿ ਕੇ ਹੀ ਪ੍ਰਭੂ ਦੇ ਕੰਮਾਂ ਨੂੰ ਕਰਨਾ ਆ। ਪਰ ਉਹ ਲੋਕ ਕੀ ਕਰਦੇ ਆ, ਸੰਸਾਰਿਕ ਦਿਖਾਵੇ ਵਾਲਾ ਵਿਆਹ ਨਹੀਂ ਕਰਦੇ। ਉਹ ਸਿਰਫ ਸੰਸਾਰ ਦੇ ਦਿਖਾਵੇ ਵਾਲਾ ਵਿਆਹ ਜਿਹੜਾ ਹੁੰਦਾ ਆ, ਮਤਲਬ ਅਸੀਂ ਕਿਸੇ ਚਰਚ ਜਾਵਾਂਗੇ, ਉੱਥੇ ਪਾਸਟਰ ਨੂੰ ਖੜਾਵਾਂਗੇ, ਉੱਥੇ ਕੁਛ ਵਾਅਦੇ ਹੋਣਗੇ ਔਰ ਉੱਥੇ ਇੱਕ ਕਨਫੈਸ਼ਨ ਲੈਟਰ ਪੜ੍ਹਿਆ ਜਾਊਗਾ ਸਾਡੇ ਲਈ, ਫਿਰ ਉੱਥੇ ਰਿੰਗ ਐਕਸਚੇਂਜ ਹੋਣਗੀਆਂ, ਚਾਰ ਲੋਕ ਬੈ ਵੇਖਣਗੇ, ਸਾਡੇ ਮਾਂ ਪਿਓ ਸਾਨੂੰ ਹਰ ਰਸਮ ਦੇ ਨਾਲ ਘਰੋਂ ਵਿਦਾ ਕਰਨਗੇ। ਇਹ ਹੁੰਦਾ ਸੰਸਾਰਿਕ ਵਿਆਹ। ਸੋ ਇਹ ਸੰਸਾਰਿਕ ਵਿਆਹ ਕਰਨ ਤੋਂ ਲੋਕ ਮਨਾ ਕਰ ਦਿੰਦੇ ਆ ਕਿ ਮੈਂ ਆਪਣਾ ਜੀਵਨ ਕੀ ਆ ਪ੍ਰਭੂ ਨੂੰ ਦਿੱਤਾ ਆ ਤੇ ਹੁਣ ਮੈਂ ਇਹ ਸੰਸਾਰਿਕ ਵਿਆਹ ਜਿਹੜਾ ਆ ਉਹ ਨਹੀਂ ਕਰਨਾ। ਪਰ ਉਹਨਾਂ 'ਚ ਕੀ ਹੁੰਦਾ, ਇੱਥੇ ਅਣਵਿਆਹਿਆਂ ਦੀ ਗੱਲ ਕਰਦੇ ਆ ਪਹਿਲਾਂ। ਉਹ ਲੋਕ ਕੀ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਫੋਨ 'ਤੇ, ਵੈਸੇ ਕਿਸੇ ਨਾ ਕਿਸੇ ਦੇ ਨਾਲ ਰਿਲੇਸ਼ਨ ਰੱਖਦੇ ਆ, ਫਿਜ਼ੀਕਲੀ ਵੀ ਔਰ ਟੋਕੇਟਿਵਲੀ ਵੀ। ਫਿਰ ਉੱਥੇ ਉਹਨਾਂ ਦਾ ਇਹ ਹੁਕਮ ਟੁੱਟ ਗਿਆ। ਉਹਨਾਂ ਨੂੰ ਲੱਗਦਾ ਕਿ ਵਿਆਹ ਦਾ ਭਾਵ ਕੀ ਹੈਗਾ, ਸਿਰਫ ਪਾਸਟਰ ਦੇ ਮੂਹਰੇ ਖੜ੍ਹਨਾ, ਚਰਚ ਵਿੱਚ ਜਾਣਾ, ਚਾਰ ਲੋਕਾਂ ਦੇ ਸਾਹਮਣੇ ਕਿਸੇ ਔਰਤ ਨੂੰ ਅਪਣਾ ਲੈਣਾ, ਇਹ ਵਿਆਹ ਆ। ਪਰ ਆਦਮ ਤੇ ਹੱਵਾ ਦਾ ਐਸਾ ਵਿਆਹ ਨਹੀਂ ਸੀ ਹੋਇਆ, ਪਰ ਫਿਰ ਵੀ ਉਹਨਾਂ ਦਾ ਵਿਆਹ ਮੰਨਿਆ ਜਾਂਦਾ ਸੀ। ਉਹਨਾਂ ਦਾ ਵਿਆਹ ਕਿਸੇ ਨੇ ਨਹੀਂ ਕੀਤਾ, ਇਸ ਤੱਕ ਕਿ ਪਰਮੇਸ਼ਰ ਨੇ ਖੁਦ ਨਹੀਂ ਕੀਤਾ। ਪਰ ਉਹ ਲੋਕ ਇਕੱਠੇ ਰਹਿਣ ਲੱਗੇ ਅਤੇ ਉਹਨਾਂ ਨੇ ਆਪਸੀ ਸੰਬੰਧ ਬਣਾਏ, ਉਹਨਾਂ ਤੋਂ ਬੱਚੇ ਪੈਦਾ ਹੋਏ ਅਤੇ ਉਹਨਾਂ ਸਭ ਤੋਂ ਹੀ ਅਸੀਂ ਸਭ ਪੈਦਾ ਹੋਏ ਅੱਗੇ ਦੀ ਅੱਗੇ। ਸੋ ਮੰਨੇ ਗਏ ਨਾ ਉਹਨਾਂ ਦੇ ਵੀ ਧੀਆਂ ਪੁੱਤਰ, ਛੱਡੇ ਤਾਂ ਨਹੀਂ ਨਾ ਗਏ। ਸੋ ਇਹ ਗੱਲ ਕਹਿਣ ਦੀ ਭਾਵ ਇਹੀ ਹੈਗਾ ਕਿ ਵਿਆਹ ਸਿਰਫ ਸਰੀਰਕ ਰਸਮਾਂ ਦਾ ਜਾਂ ਚਾਰ ਲੋਕਾਂ ਦੇ ਸਾਹਮਣੇ ਕੀਤੇ ਗਏ ਦਿਖਾਵੇ ਦਾ ਨਾਮ ਨਹੀਂ ਆ। ਵਿਆਹ ਹੈ ਪਤੀ ਅਤੇ ਪਤਨੀ ਦਾ ਜੋੜ, ਮਤਲਬ ਮੁੰਡਾ ਅਤੇ ਕੁੜੀ ਦਾ ਸੁਮੇਲ। ਸੋ ਜੇ ਅਸੀਂ ਸਿਰਫ ਸੰਸਾਰਿਕ ਦਿਖਾਵੇ ਵਾਲਾ ਵਿਆਹ ਨਹੀਂ ਕਰ ਰਹੇ, ਪਰ ਬਹੁਤੇ ਲੋਕ ਨੇ ਜੋ ਆਪਣੇ ਜੀਵਨ ਨੂੰ ਪ੍ਰਭੂ ਲਈ ਦੇ ਕੇ ਸੰਸਾਰਿਕ ਦਿਖਾਵੇ ਵਾਲਾ ਵਿਆਹ ਨਹੀਂ ਕਰਦੇ। ਐਸੇ ਮੈਂ ਬਹੁਤ ਲੋਕ ਵੇਖਿਆ, ਓਨੈਸਟਲੀ ਖੁਦਾ ਜਾਣਦਾ ਆ ਕਿ ਮੈਂ ਐਸੇ ਬਹੁਤ ਲੋਕਾਂ ਨੂੰ ਜਾਣਦੀ ਹਾਂ ਜਿਨ੍ਹਾਂ ਨੇ ਆਪਣਾ ਜੀਵਨ ਪ੍ਰਭੂ ਨੂੰ ਦਿੱਤਾ, ਔਰ ਕਿਹਾ ਵੀ ਮੈਂ ਵਿਆਹ ਨਹੀਂ ਕਰਾਊਂਗਾ, ਮੈਂ ਆਪਣਾ ਜੀਵਨ ਪ੍ਰਭੂ ਨੂੰ ਦਿੱਤਾ, ਪਰ ਉਹਨਾਂ ਦੇ ਦੋ ਦੋ ਕੁੜੀਆਂ ਨਾਲ ਸੰਬੰਧ ਆ, ਤਿੰਨ ਤਿੰਨ ਵਿਆਹੀਆਂ ਹੋਈਆਂ ਨਾਲ, ਬੱਚਿਆਂ ਹੋਈ ਬੱਚਿਆਂ ਵਾਲੀਆਂ ਨਾਲ, ਆਪ ਵਿਆਹ ਨਹੀਂ ਕਰਾਇਆ, ਅਗਾਂਹ ਬੱਚਿਆਂ ਵਾਲੀਆਂ ਦੇ ਨਾਲ ਸੰਬੰਧ ਆ। ਸੋ ਕੀ ਫਾਇਦਾ ਇਹੋ ਜਿਹੇ ਸੰਕਲਪ ਕਰਨ ਦਾ, ਜਦ ਕਿ ਬਾਈਬਲ ਦੇ ਵਿੱਚ ਲਿਖਿਆ ਕਿ ਜੇ ਕੋਈ ਆਪਣੇ ਆਪ ਨੂੰ ਖੁਸਰਾ ਕਰਨਾ ਚਾਹਵੇ ਤਾਂ ਕਰੇ, ਪਰ ਵਿਆਹ ਕਰਾਉਣਾ ਵੀ ਸਭ ਦੇ ਲਈ ਆਦਰਯੋਗ ਆ। ਜੇ ਕੋਈ ਕਰਨਾ ਚਾਹੁੰਦੇ ਖੁਸ਼ੀ ਨਾਲ ਕਰੇ, ਪਰ ਜੇ ਨਹੀਂ ਕਰ ਸਕਦਾ ਤਾਂ ਵਿਆਹ ਕਰਾਵੇ, ਆਪਣੇ ਪਰਿਵਾਰ ਨੂੰ ਅੱਛੇ ਤਰੀਕੇ ਨਾਲ ਪਾਲੇ, ਆਪਣੀਆਂ ਜ਼ਰੂਰਤਾਂ ਨੂੰ ਵੀ ਪੂਰਾ ਕਰੇ ਅਤੇ ਪ੍ਰਭੂ ਦੀਆਂ ਲੋੜਾਂ ਨੂੰ ਵੀ ਪੂਰਾ ਕਰਦਾ ਰਹੇ। ਵਿਆਹ ਕੋਈ ਸ਼ਰਮਿੰਦਗੀ ਨਹੀਂ ਹੈ, ਵਿਆਹ ਕੋਈ ਕਲੰਕ ਨਹੀਂ ਹੈ ਜਾਂ ਵਿਆਹ ਕੋਈ ਸ਼ਰਾਪ ਨਹੀਂ ਹੈ। ਵਿਆਹ ਪ੍ਰਭੂ ਦੇ ਵੱਲੋਂ ਬੋਲਿਆ ਗਿਆ ਇੱਕ ਆਦਰਯੋਗ ਸ਼ਬਦ ਆ, ਜਿਹਨੂੰ ਪ੍ਰਭੂ ਨੇ ਕਿਹਾ ਕਿ ਵਿਆਹ ਕਰਾਉਣਾ ਹਰ ਇੱਕ ਲਈ ਆਦਰਯੋਗ ਮੰਨਿਆ ਜਾਵੇ। ਸੋ ਆਪਣੇ ਜੀਵਨ 'ਚ ਓਨੇ ਕੁ ਸੰਕਲਪ ਲਓ ਜਿਹੜੇ ਤੁਸੀਂ ਪਵਿੱਤਰਤਾਈ 'ਚ ਨਿਭਾ ਸਕੋ। ਪ੍ਰਭੂ ਦੀ ਭਗਤੀ ਇਕੱਲੀ ਕੁਆਰੇ ਰਹਿ ਕੇ ਨਹੀਂ ਮੰਨੀ ਜਾਂਦੀ, ਵਿਆਹਿਆਂ ਹੋਇਆਂ ਨੇ, ਬੱਚਿਆਂ ਵਾਲਿਆਂ ਨੇ ਪ੍ਰਭੂ ਨੂੰ ਜ਼ਿਆਦਾ ਪਾ ਲਿਆ ਆ, ਕਿਉਂਕਿ ਉਹਨਾਂ ਨੇ ਆਪਣੀਆਂ ਸਰੀਰਕ ਲੋੜਾਂ ਵੀ ਪੂਰੀਆਂ ਕਰ ਲਈਆਂ, ਸੰਸਾਰਿਕ ਵੀ ਪੂਰੀਆਂ ਕਰ ਲਈਆਂ ਅਤੇ ਪ੍ਰਭੂ ਦੇ ਹੁਕਮ ਵੀ ਪੂਰੇ ਕਰ ਲਏ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਤੋਂ ਇੱਕ ਪਰਸੈਂਟ ਵੀ ਪਾਪ ਹੋਵੇ, ਕਿਉਂਕਿ ਜਿਹੜੇ ਸੰਸਾਰ ਦੇ ਵਿੱਚ ਵਿਆਹ ਆ ਉਹਨੂੰ ਛੁੱਟ ਕੇ ਅਸੀਂ ਜਿਹੜਾ ਸਰੀਰ ਨੂੰ ਭ੍ਰਿਸ਼ਟ ਕਰਦੇ ਹਾਂ ਉਹ ਸਭ ਤੋਂ ਵੱਡਾ ਪਾਪ ਆ। ਸੋ ਇੱਥੇ ਗੱਲ ਹੁੰਦੀ ਹੁਣ ਵਿਧਵਾਵਾਂ ਦੀ। ਬਹੁਤ ਸਾਰੀਆਂ ਵਿਧਵਾ ਭੈਣਾਂ ਨੇ ਜਿਨ੍ਹਾਂ ਦੇ ਹਸਬੈਂਡ ਨਹੀਂ ਹੈਗੇ, ਉਹਨਾਂ ਦੇ ਸਿਰ 'ਤੇ ਕਹਿ ਸਕਦੇ ਹਾਂ ਕੋਈ ਆਸਰਾ ਨਹੀਂ ਬਚਿਆ, ਉਹਨਾਂ ਨੂੰ ਨਹੀਂ ਸਮਝ ਆ ਰਹੀ ਸੀ ਕੀ ਕਰੀਏ, ਤਾਂ ਉਹਨਾਂ ਨੇ ਜਾਂ ਤਾਂ ਵਿਆਹਿਆਂ ਹੋਇਆਂ ਨਾਲ ਜਾਂ ਫਿਰ ਕੁਆਰੇ ਮੁੰਡਿਆਂ ਦੇ ਨਾਲ ਸੰਬੰਧ ਬਣਾ ਲਏ, ਭਾਵੇਂ ਆਪਣਾ ਘਰ ਟਪਾਉਣ ਦੇ ਲਈ, ਭਾਵੇਂ ਆਪਣਾ ਆਪਣਾ ਖਰਚਾ ਪੂਰਾ ਕਰਨ ਦੇ ਲਈ ਜਾਂ ਫਿਰ ਆਪਣੀਆਂ ਸਰੀਰ ਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਉਹਨਾਂ ਨੇ ਆਮ ਲੜਕੀਆਂ ਦੇ ਨਾਲ ਜਾਂ ਵਿਆਹਿਆਂ ਨਾਲ ਜਾਂ ਕੁਆਰਿਆਂ ਦੇ ਨਾਲ ਸੰਬੰਧ ਬਣਾ ਲਏ। ਪਹਿਲੀ ਗੱਲ ਤਾਂ ਕਹਿੰਦਾ ਉਹਨਾਂ ਨੂੰ ਮੇਰਾ ਇਹੀ ਹੁਕਮ ਆ ਕਿ ਉਹ ਉੱਦਾਂ ਹੀ ਰਹਿਣ ਜਿੱਦਾਂ ਮੈਂ ਰਹਿੰਦਾ ਹਾਂ, ਮਤਲਬ ਪਰਮੇਸ਼ਰ ਨੂੰ ਜ਼ਿੰਦਗੀ ਸੌਂਪ ਕੇ ਆਪਣੇ ਜੀਵਨ ਨੂੰ ਪੂਰੇ ਤਰੀਕੇ ਨਾਲ ਖੁਦਾ ਦੇ ਹੱਥਾਂ 'ਚ ਦੇ ਕੇ, ਮਤਲਬ ਲਾਲਚ ਤੋਂ, ਹਰ ਤਰ੍ਹਾਂ ਦੇ ਉਹਦੇ ਤੋਂ, ਵਿਭਚਾਰ ਤੋਂ ਬਚੇ ਰਹਿਣ। ਪਰ ਇਨ ਕੇਸ ਉਹ ਇਹ ਕਹਿ ਰਿਹਾ ਵੀ ਸਾਡੇ ਵਿੱਚ ਸਬਰ ਨਹੀਂ ਹੈਗਾ, ਸਾਡੀ ਸਰੀਰਕ ਅਭਿਲਾਸ਼ਾ ਜਿਹੜੀ ਆ ਉਹ ਸਾਡੇ ਦਿਮਾਗ 'ਚ ਜ਼ਿਆਦਾ ਆ ਔਰ ਅਸੀਂ ਉਸਦੇ ਬਿਨਾਂ ਰਹਿ ਨਹੀਂ ਸਕਦੇ ਹੈਗੇ, ਅਸੀਂ ਕੁਛ ਵੀ ਕਰੀਏ ਪਰ ਸਾਡੇ ਇਹ ਜਿਹੜੇ ਸਰੀਰਕ ਅਭਿਲਾਸ਼ਾ ਆ ਇਹ ਸਾਨੂੰ ਪਾਪ 'ਚ ਪਾ ਦਿੰਦੀ ਆ। ਸੋ ਉੱਥੇ ਖੁਦਾ ਇੱਕ ਸੈਕਿੰਡ ਆਪਸ਼ਨ ਦਿੰਦਾ ਕਿ ਰੋਜ਼-ਰੋਜ਼ ਅਗਰ ਸਪੋਜ਼ ਕਰੋ ਇੱਕ ਔਰਤ ਆ ਜਾਂ ਇੱਕ ਮਰਦ ਆ ਜਿਹਨੇ ਆਪਣੇ ਆਪ ਨੂੰ ਪਵਿੱਤਰ ਰੱਖਿਆ, ਉਹ ਇੱਕ ਔਰਤ ਆ ਜਿਹੜੀ ਵਿਧਵਾ ਆ। ਸੋ ਅਗਰ ਇਹ ਦੋਨੋਂ ਹੀ ਇਸ ਡਰ ਤੋਂ ਕਿ ਦੁਨੀਆ ਸਾਨੂੰ ਕੀ ਕਹੂਗੀ ਅਸੀਂ ਵਿਆਹ ਨਹੀਂ ਕਰਾਉਣਾ, ਵਿਆਹ ਨਹੀਂ ਕਰਾ ਰਹੇ, ਪਰ ਇਹ ਇਸ ਇਹ ਭੁਲਾ ਕੇ ਕਿ ਰੱਬ ਸਾਨੂੰ ਕੀ ਕਹੂਗਾ, ਇਹਨੂੰ ਭੁਲਾ ਹੀ ਦਿੱਤਾ ਪੂਰੇ ਤਰੀਕੇ ਨਾਲ, ਪਰ ਉਹ ਕਿ ਸਰੀਰ ਦਾ ਪਾਪ ਕਰਦੇ ਨੇ ਤਾਂ ਉਹ ਰੋਜ਼-ਰੋਜ਼ ਪਾਪ ਕਰਨਗੇ। ਹਰ ਰੋਜ਼ ਵੀ ਮੰਨ ਲਓ ਇੱਕ ਦੂਜੇ ਨਾਲ ਕੰਟੈਕਟ 'ਚ ਆਉਂਦੇ ਆ, ਇਸ ਇੱਕ ਇਹ ਇਹ ਦੋਨੋਂ ਇਕੱਠੇ ਨਹੀਂ ਪਰ ਕਿਤੇ ਨਾ ਕਿਤੇ ਵਿਧਵਾ ਔਰਤ ਕਿਸੇ ਹੋਰ ਨਾਲ, ਅਣਵਿਆਹਿਆ ਹੋਇਆ ਕਿਸੇ ਹੋਰ ਨਾਲ, ਜਿਹਦੇ ਨਾਲ ਵੀ ਇਹ ਸੰਬੰਧ ਬਣਾ ਰਹੇ ਨੇ, ਪਹਿਲਾਂ ਤਾਂ ਉਹਨੂੰ ਭ੍ਰਿਸ਼ਟ ਕਰ ਰਹੇ ਆ, ਦੂਸਰਾ ਅਗਰ ਇਹ ਵਿਆਹੇ ਹੋਏ ਨਾਲ ਬਣਾ ਰਿਹਾ ਤਾਂ ਮਤਲਬ ਉਹਦਾ ਪੂਰਾ ਪਰਿਵਾਰ ਭ੍ਰਿਸ਼ਟ ਕਰ ਰਿਹਾ, ਤੀਸਰਾ ਆਪਣਾ ਆਪ ਭ੍ਰਿਸ਼ਟ ਕਰ ਰਿਹਾ। ਸੋ ਰੋਜ਼-ਰੋਜ਼ ਵਾਰ-ਵਾਰ ਭ੍ਰਿਸ਼ਟ ਹੋਣ ਨਾਲੋਂ, ਪਾਪੀ ਠਹਿਰਨ ਨਾਲੋਂ ਚੰਗਾ ਇੱਕੋ ਵਾਰੀ ਵਿਆਹ ਕਰਾਓ, ਤੌਬਾ ਕਰ ਲਓ ਅਤੇ ਫਿਰ ਇੱਕ ਪਵਿੱਤਰ ਜੀਵਨ ਬਤੀਤ ਕਰੋ। ਸੋ ਦੁਨੀਆ ਸਾਨੂੰ ਕੀ ਕਹੂਗੀ, ਇਹਨੇ ਵਿਆਹ ਕਰਾ ਲਿਆ, ਇਸ ਨਾਲੋਂ ਚੰਗਾ ਆ ਅਸੀਂ ਇਹ ਸੋਚੀਏ ਵੀ ਪਰਮੇਸ਼ਰ ਸਾਨੂੰ ਕੀ ਕਹੂਗਾ, ਵੀ ਇਹ ਦੁਨੀਆ ਦਾ ਤਾਂ ਮੂੰਹ ਮੱਥਾ ਰੱਖੀ ਜਾਂਦੇ ਆ, ਪਰ ਮੇਰੇ ਮੂੰਹ ਨੂੰ ਇਹ ਸਿੱਧੀ ਕਾਲਖ ਲਾ ਰਹੇ ਆ। ਦੁਨੀਆ ਮੂਹਰੇ ਪਵਿੱਤਰ ਠਹਿਰੀ ਜਾ ਰਹੇ ਆ, ਪਰ ਮੇਰੇ ਸਰੀਰ ਨੂੰ ਇਹ ਕਲੰਕਿਤ ਕਰ ਰਹੇ ਆ, ਜਿਹੜੀ ਪਵਿੱਤਰ ਹੈ ਕਲਾ। ਸੋ ਇੱਕ ਵਿਸ਼ਵਾਸੀ ਭੈਣ ਅਤੇ ਭਰਾ, ਚਾਹੇ ਉਹ ਅਣਵਿਆਹਿਆ ਹੈ, ਚਾਹੇ ਉਹਨੇ ਸੰਕਲਪ ਲਿਆ ਜਾਂ ਫਿਰ ਉਹਨਾਂ ਨੂੰ ਛਡਾਇਆ ਹੋਇਆ, ਵਿਆਹ ਤੋਂ ਛੁੱਟੇ ਹੋਏ ਨੇ, ਉਹਨਾਂ ਦੇ ਲਈ ਭਲਾ ਇਹ ਆ ਕਿ ਉਹ ਦੁਨੀਆ ਦੀਆਂ ਗੱਲਾਂ ਛੱਡ ਕੇ ਇਸ ਗੱਲ ਤੇ ਗੌਰ ਕਰਨ ਕਿ ਮੇਰਾ ਪਰਮੇਸ਼ਰ ਮੇਰੇ ਤੋਂ ਕੀ ਚਾਹੁੰਦਾ ਆ, ਪ੍ਰਭੂ ਦੀ ਮੇਰੀ ਜ਼ਿੰਦਗੀ 'ਚ ਕੀ ਯੋਜਨਾ ਆ, ਪਰਮੇਸ਼ਰ ਕੀ ਚਾਹੁੰਦਾ ਆ ਕਿ ਮੇਰਾ ਜੀਵਨ ਕਿਹੋ ਜਿਹਾ ਹੋਵੇ, ਤਾਂ ਫਿਰ ਅਸੀਂ ਉਹਦੀ ਫਿਕਰ ਕਰੀਏ ਦੁਨੀਆ ਨੂੰ ਛੱਡ ਕੇ। ਸੋ ਇਹ ਸੀ ਅਣਵਿਆਹਿਆਂ ਅਤੇ ਵਿਧਵਾਵਾਂ ਦੇ ਲਈ ਗੱਲ ਕਿ ਜੇ ਤੁਹਾਡੇ ਵਿੱਚ ਸਰੀਰ ਦੀ ਅਭਿਲਾਸ਼ਾ ਬਹੁਤ ਜ਼ਿਆਦਾ ਆ, ਤੁਸੀਂ ਨਹੀਂ ਰਹਿ ਸਕਦੇ ਇਕੱਲੇ, ਤਾਂ ਭਲਾ ਹੈ ਕਿ ਵਿਆਹ ਕਰਾ ਲਓ। ਰੋਜ਼-ਰੋਜ਼ ਇੱਕ ਭ੍ਰਿਸ਼ਟ ਰਿਸ਼ਤੇ ਵਿੱਚ ਆਉਣ ਨਾਲੋਂ ਚੰਗਾ ਇੱਕ ਅੱਛਾ ਰਿਸ਼ਤਾ ਬਣਾਓ ਜਿਹੜਾ ਖੁਦਾ ਵੱਲੋਂ ਜਾਇਜ਼ ਹੋਵੇ, ਲਾਇਕ ਹੋਵੇ, ਅਤੇ ਉਹਦੇ ਵਿੱਚ ਅੱਛੇ ਤਰੀਕੇ ਨਾਲ ਆਪਣੇ ਚੱਲੋ, ਖੁਦਾ ਵਿੱਚ ਵੀ ਅਤੇ ਆਪਣੇ ਪਰਿਵਾਰ ਵਿੱਚ ਵੀ। ਹੁਣ ਜਦ ਇੱਕ ਹਸਬੈਂਡ ਵਾਈਫ ਇੱਕ ਰਿਸ਼ਤੇ 'ਚ ਆ ਜਾਂਦੇ ਆ ਤਾਂ ਕਲਾਮ 'ਚ ਲਿਖਿਆ, ਹੁਣ ਵਿਆਹਿਆ ਹੋਇਆ ਨੂੰ ਕਹਿੰਦਾ ਮੈਂ ਕੀ ਤਕੀਦ ਦਿੰਦਾ ਕਿ ਇੱਕ ਪਤੀ ਅਤੇ ਪਤਨੀ, ਨਾ ਪਤੀ ਆਪਣੀ ਪਤਨੀ ਨੂੰ ਛੱਡੇ, ਨਾ ਪਤਨੀ ਆਪਣੇ ਪਤੀ ਨੂੰ ਛੱਡੇ, ਇਹ ਦੋਨੋਂ ਇਕੱਠੇ ਰਹਿਣ। ਪਰ ਇੱਕ ਪ੍ਰੋਬਲਮ ਅੱਜ ਦੇ ਸਮੇਂ 'ਚ ਇਹ ਆ ਕਿ ਸਾਡੇ ਗੁੱਸੇ ਬਹੁਤ ਜ਼ਿਆਦਾ ਵਧੇ ਹੋਏ ਆ। ਨਾ ਤਾਂ ਬੰਦਾ ਕਿਸੇ ਦੀ ਗੱਲ ਬਰਦਾਸ਼ਤ ਕਰਦਾ ਅਤੇ ਨਾ ਬੁੜੀਆਂ ਕਿਸੇ ਦੀ ਗੱਲ ਬਰਦਾਸ਼ਤ ਕਰਦੀਆਂ। ਹਸਬੈਂਡ ਵਾਈਫ ਦੀ ਆਪਸ 'ਚ ਬਹੁਤ ਜ਼ਿਆਦਾ ਲੜਾਈ ਹੁੰਦੀ ਆ, ਛੋਟੀਆਂ-ਛੋਟੀਆਂ ਗੱਲਾਂ ਤੋਂ ਅਣਬਣ ਹੁੰਦੀ ਆ, ਉਹ ਛੋਟੀਆਂ ਵੱਧ ਵੱਧ ਕੇ ਵੱਡੇ ਰੂਪ ਲੈ ਲੈਂਦੀਆਂ ਔਰ ਆਖਿਰਕਾਰ ਉਹ ਦੋਨੋਂ ਲੜ ਝਗੜ ਕੇ ਸਾਰੀ ਦੁਨੀਆ ਦੇ ਸਾਹਮਣੇ ਅੱਡੋ ਅੱਡ ਹੋ ਕੇ ਬਹਿ ਜਾਂਦੇ ਆ। ਸੋ ਇਹ ਗੱਲ ਸੁਭਾਵਿਕ ਆ ਕਿਉਂਕਿ ਹਜੇ ਅਸੀਂ ਆਪਣੇ ਸੁਭਾਅ 'ਤੇ ਕੰਟਰੋਲ ਨਹੀਂ ਕਰ ਪਾਏ, ਪਰ ਫਿਰ ਵੀ ਕੀ ਕਹਿੰਦਾ, ਕੁਛ ਸਮੇਂ ਲਈ ਅਗਰ ਤੁਸੀਂ ਇੱਕ ਦੂਜੇ ਤੋਂ ਅਲੱਗ ਹੋ ਕੇ ਦੇਖ ਲਓ, ਤੁਸੀਂ ਇਹ ਚੀਜ਼ ਨੂੰ ਰਿਅਲਾਈਜ਼ ਕਰੋਗੇ ਤੁਸੀਂ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ, ਤਾਂ ਇੱਕ ਦੂਜੇ ਨਾਲ ਸੁਲ੍ਹਾ ਕਰੋ ਅਤੇ ਆਪਣੇ ਰਿਸ਼ਤੇ ਨੂੰ ਬਹੁਤ ਅੱਛੇ ਤਰੀਕੇ ਨਾਲ ਜੋੜੋ। ਪਹਿਲੀ ਗੱਲ ਤਾਂ ਲੜਾਈ ਝਗੜੇ, ਕ੍ਰੋਧ, ਬਦੀਆਂ ਬੁਰਾਈਆਂ ਨੂੰ ਆਪਣੇ ਵਿੱਚੋਂ ਛੱਡ ਹੀ ਦਿਓ। ਪਰ ਜੇ ਤੁਸੀਂ ਨਹੀਂ ਛੱਡ ਪਾ ਰਹੇ ਤਾਂ ਇੱਕ ਵਾਰੀ ਅਲੱਗ ਹੋ ਕੇ ਦੇਖੋ, ਤੁਸੀਂ ਇੱਕ ਦੂਜੇ ਬਿਨਾਂ ਰਹਿ ਨਹੀਂ ਪਾਓਗੇ। ਅਗਰ ਤੁਹਾਡਾ ਮਨ ਪਰਾਈ ਲਾਲਸਾ ਵਿੱਚ ਹੈ ਤਾਂ ਉਹਨਾਂ ਲਾਲਸਾ ਨੂੰ ਛੱਡੋ ਕਿਉਂਕਿ ਇਹ ਤੁਹਾਡੇ ਲਈ ਪਾਪ ਆ। ਪਰ ਅਗਰ ਤੁਸੀਂ ਆਪਣੇ ਪਤੀ ਪਤਨੀ ਦੇ ਬਿਨਾਂ ਰਹਿ ਰਹੇ ਆ ਤਾਂ ਮਤਲਬ ਤੁਹਾਨੂੰ ਆਪਣੇ ਰਿਸ਼ਤੇ ਵਿੱਚ ਜਿੱਥੇ ਕਮਜ਼ੋਰ ਕੜੀ ਆ ਉਹਨੂੰ ਜੋੜਨ ਦੀ ਲੋੜ ਆ। ਔਰ ਜਿਸ ਦਿਨ ਤੁਹਾਨੂੰ ਇਹ ਅਹਿਸਾਸ ਹੋ ਗਿਆ ਵੀ ਅਸੀਂ ਇੱਕ ਦੂਜੇ ਲਈ ਬਣੇ, ਸਾਨੂੰ ਪ੍ਰਭੂ ਨੇ ਜੋੜਿਆ, ਸਾਨੂੰ ਛੁੱਟਣਾ ਨਹੀਂ ਚਾਹੀਦਾ, ਸਾਨੂੰ ਚਾਹੀਦਾ ਕਿ ਜਦ ਇਹ ਰਿਸ਼ਤਾ ਅਸੀਂ ਆਪਣੀ ਮਰਜ਼ੀ ਨਾਲ ਜੋੜ ਲਿਆ ਸੀ, ਹੁਣ ਅਸੀਂ ਇਹਨੂੰ ਆਪੇ ਹੀ ਸੋਲਟ ਕਰੀਏ, ਜੋ ਵੀ ਇਹਦੇ 'ਚ ਪ੍ਰੋਬਲਮ ਨੇ ਉਹਨਾਂ ਸਾਰਿਆਂ ਤੋਂ ਪਾਰ ਨਿਕਲਣ ਦੇ ਵਿੱਚ ਅਸੀਂ ਆਪੇ ਹੀ ਮਿਹਨਤ ਕਰੀਏ। ਤਾਂ ਤੁਹਾਨੂੰ ਚਾਹੀਦਾ ਕਿ ਤੁਸੀਂ ਸਭ ਮਿਲ ਕੇ ਉਸ ਰਿਸ਼ਤੇ ਦੇ ਲਈ ਮਿਹਨਤ ਕਰੋ ਜਿਹੜਾ ਰਿਸ਼ਤਾ ਪ੍ਰਭੂ ਨੇ ਤੁਹਾਡੇ ਦੋਨਾਂ ਦਾ ਜੋੜਿਆ ਆ। ਸੋ ਜਦ ਅਸੀਂ ਉਸ ਰਿਸ਼ਤੇ ਵਿੱਚ ਮਿਹਨਤ ਕਰਾਂਗੇ, ਪਰਮੇਸ਼ਰ ਕਹਿੰਦਾ ਤੁਸੀਂ ਇੱਕ ਦੂਜੇ ਤੋਂ ਅਲੱਗ ਨਾ ਰਹੋ, ਮਤਲਬ ਪੂਰੇ ਤਰੀਕੇ ਨਾਲ ਥੋੜ੍ਹੇ ਸਮੇਂ ਲਈ ਅਲੱਗ ਹੋ ਗਏ ਕੁਝ ਦਿਨਾਂ ਦੇ ਲਈ, ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਅਸੀਂ ਨਹੀਂ ਰਹਿ ਸਕਦੇ, ਤਾਂ ਕੀ ਕਰੋ? ਜੇ ਤੁਸੀਂ ਉਹਨਾਂ ਦਿਨ ਅਲੱਗ ਵੀ ਜ਼ਿਆਦਾ ਸਮਾਂ ਵੀ ਪੈ ਗਿਆ ਤਾਂ ਵੀ ਕਹਿੰਦਾ ਅਣਵਿਆਹੇ ਰਹੋ, ਇੱਥੇ ਖੁਦਾ ਦਾ ਹੁਕਮ ਇਹ ਕਹਿੰਦਾ, ਅਗਰ ਤੁਹਾਨੂੰ ਇਹ ਲੱਗ ਰਿਹਾ ਬਈ ਸਾਡੀ ਆਪਸ 'ਚ ਨਿਭਣੀ ਨਹੀਂ, ਬਣਨੀ ਨਹੀਂ, ਤਾਂ ਕਿ ਅਣਵਿਆਹੇ ਰਹੋ, ਕਿਉਂਕਿ ਜੇ ਤੁਸੀਂ ਇੱਕ ਰਿਸ਼ਤਾ ਨਹੀਂ ਨਿਭਾ ਸਕਦੇ, ਤੁਸੀਂ ਬਾਕੀ ਵੀ ਨਹੀਂ ਨਿਭਾ ਪਾਓਗੇ। ਜੇ ਤੁਹਾਡੀ ਇੱਕ ਬੰਦੇ ਨਾਲ ਨਹੀਂ ਬਣੀ, ਬਣਨੀ ਦੂਜੇ ਨਾਲ ਵੀ ਨਹੀਂ, ਕਿਉਂਕਿ ਜ਼ਰੂਰੀ ਨਹੀਂ ਆ ਕਿ ਉਹ ਬੰਦਾ ਮਾੜਾ ਹੋਵੇ, ਇਹ ਵੀ ਹੋ ਸਕਦਾ ਵੀ ਸਾਡੇ 'ਚ ਵੀ ਸਹਿਣਸ਼ੀਲਤਾ ਘੱਟ ਹੋਵੇ। ਜ਼ਰੂਰੀ ਨਹੀਂ ਆ ਕਿ ਕੋਈ ਬੁੜੀ ਮਾੜੀ ਹੋਵੇ, ਇਹ ਵੀ ਹੋ ਸਕਦਾ ਸਾਨੂੰ ਖੁਦ ਨੂੰ ਵੀ ਅਕਲ ਦਾ ਘਾਟਾ ਹੋਵੇ। ਸੋ ਨਾ ਤਾਂ ਪੂਰਾ ਬੰਦਾ ਹੀ ਗਲਤ ਹੁੰਦਾ ਅਤੇ ਨਾ ਹੀ ਪੂਰੀ ਬੁੜੀ ਗਲਤ ਹੁੰਦੀ ਆ। ਸੋ ਪੂਰੀ ਸਾਡੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਅਸੀਂ ਦੋਨੋਂ ਮਿਲ ਕੇ ਆਪਣੇ ਰਿਸ਼ਤੇ ਨੂੰ ਜੋੜਨ ਦੀ ਕੋਸ਼ਿਸ਼ ਕਰੀਏ, ਕੋਸ਼ਿਸ਼ ਕਰੀਏ ਇੱਕ ਵਾਰ ਫਿਰ ਤੋਂ ਇਕੱਠੇ ਰਹਿਣ ਦੀ। ਅਗਰ ਕੋਈ ਭੈਣ ਭਾਈ ਕਹਿ ਰਿਹਾ ਵੀ ਸਾਥੋਂ ਹੋ ਹੀ ਨਹੀਂ ਪਾਊਗਾ, ਇਹ ਔਰਤ ਮੇਰੇ ਲਈ ਬਣੀ ਨਹੀਂ ਸੀ, ਤਾਂ ਫਿਰ ਜੇ ਤੁਸੀਂ ਪ੍ਰਭੂ ਦਾ ਭੈ ਮੰਨਣ ਵਾਲੇ ਆ, ਤਾਂ ਇਸ ਗੱਲ ਨੂੰ ਯਾਦ ਰੱਖੋ ਕਿ ਤੁਸੀਂ ਅਣਵਿਆਹੇ ਰਹੋ, ਫਿਰ ਦੁਬਾਰਾ ਵਿਆਹ ਨਾ ਕਰੋ, ਕਿਉਂਕਿ ਵਿਆਹ ਕਰਾਉਣਾ ਇੱਕ ਵਾਰੀ ਆਦਰਯੋਗ ਆ, ਵਾਰ-ਵਾਰ ਨਹੀਂ। ਜਿਨ੍ਹਾਂ ਦੇ ਮਰ ਜਾਂਦੇ ਨੇ, ਜਿਹੜੇ ਅਸੰਜਮੀ ਹੁੰਦੇ, ਉਹ ਵਿਆਹ ਕਰਾ ਲੈਂਦੇ ਨੇ, ਪਰ ਜਦੋਂ ਤੁਸੀਂ ਖੁਦ ਜੁੜੇ ਜੁੜਾਏ ਆ, ਜਿਉਂਦੇ ਜਾਗਦੇ ਆ, ਚੰਗੇ ਭਲੇ ਆ, ਤੰਦਰੁਸਤ ਆ, ਆਪਸ 'ਚ ਨਹੀਂ ਬਣਾ ਸਕਦੇ, ਤੁਹਾਡੀ ਕਿਤੇ ਹੋਰ ਵੀ ਨਹੀਂ ਬਣੂਗੀ। ਸੋ ਖੁਦਾ ਦਾ ਇਹੀ ਹੁਕਮ ਆ ਕਿ ਫਿਰ ਤੁਸੀਂ ਅਣਵਿਆਹੇ ਰਹੋ। ਸੋ ਅੱਜ ਇਹਨਾਂ ਤਿੰਨਾਂ ਗੱਲਾਂ ਨੂੰ ਅਸੀਂ ਪੱਲੇ ਬੰਨ੍ਹਣਾ ਆ, ਜਿੰਨਾ ਜਿੱਦਾਂ ਦੇ ਵੀ ਅਸੀਂ ਲੋਕ ਆ। ਅਗਰ ਤੁਸੀਂ ਪ੍ਰਭੂ ਦੇ ਲਈ ਆਪਣੇ ਵਿਆਹ ਨੂੰ ਛੱਡਿਆ ਸੀ, ਪਰ ਹੁਣ ਤੁਸੀਂ ਰਹਿ ਨਹੀਂ ਪਾ ਰਹੇ, ਤਾਂ ਵਿਆਹ ਕਰਾ ਲਓ। ਅਗਰ ਤੁਸੀਂ ਵਿਧਵਾ ਆ, ਤੁਹਾਡੇ ਹਸਬੈਂਡ ਦੀ ਡੈਥ ਹੋ ਗਈ ਆ, ਤੁਹਾਡਾ ਕਿਸੇ ਨਾਲ ਸੰਬੰਧ ਆ, ਦੁਨੀਆ ਦਾ ਮੂੰਹ ਮੱਥਾ ਛੱਡ ਕੇ ਪ੍ਰਭੂ ਦਾ ਮੂੰਹ ਮੱਥਾ ਰੱਖਣ ਲਈ ਵਿਆਹ ਕਰਾ ਲਓ। ਪਰ ਜਿਹੜੇ ਵਿਆਹੇ ਹੋਏ ਨੇ, ਉਹਨਾਂ ਦੀ ਆਪਸ 'ਚ ਬਣ ਨਹੀਂ ਰਹੀ ਆ, ਤਾਂ ਪਰਮੇਸ਼ਰ ਦਾ ਭੈ ਰੱਖਦੇ ਹੋਏ ਆਪਣੇ ਰਿਸ਼ਤੇ ਨੂੰ ਫਿਰ ਤੋਂ ਇੱਕ ਵਾਰ ਜੋੜਨ ਦੀ ਕੋਸ਼ਿਸ਼ ਕਰੋ। ਇਨ ਕੇਸ ਤੁਹਾਨੂੰ ਇਹ ਲੱਗ ਰਿਹਾ ਵੀ ਅਸੀਂ ਉਸ ਰਿਸ਼ਤੇ ਵਿੱਚ ਮਜ਼ਬੂਤੀ ਨਹੀਂ ਫੜ ਪਾ ਰਹੇ, ਅਸੀਂ ਜੋੜ ਨਹੀਂ ਪਾ ਰਹੇ ਹਾਂ, ਭਾਵੇਂ ਉਸ ਰਿਸ਼ਤੇ ਨੂੰ ਤੁਸੀਂ ਖੁਸ਼ੀ ਨਾਲ ਆਪਣੀ ਮਰਜ਼ੀ ਨਾਲ ਛੱਡ ਲਿਆ, ਪਰ ਹੁਣ ਆਪਣੀ ਮਰਜ਼ੀ ਨਾਲ ਦੂਜਾ ਵਿਆਹ ਨਾ ਕਰਵਾਓ, ਕਿਉਂਕਿ ਇੱਕ ਪਾਪ ਤਾਂ ਕੀਤਾ, ਹੁਣ ਪਾਪ ਦੇ ਉੱਤੇ ਹੋਰ ਪਾਪ ਨਾ ਕਰੋ। ਇਹ ਪ੍ਰਭੂ ਯਹੋਵਾ ਸਾਨੂੰ ਕਹਿੰਦਾ ਆ। ਸੋ ਜਿੰਨੇ ਵੀ ਪ੍ਰਭੂ ਯਹੋਵਾ ਦੇ ਤੋਂ ਆਪਣਾ ਮੁਖ ਮੋੜਦੇ, ਆਪਣੇ ਮੂੰਹ ਨੂੰ ਛੁਪਾਉਂਦੇ ਆ ਤੇ ਉਹਦੇ ਵਚਨਾਂ ਨੂੰ ਦਲੇਰੀ ਦੇ ਨਾਲ ਤੋੜਦੇ ਆ, ਬਿਨਾਂ ਫਿਕਰ ਕੀਤੇ, ਬਿਨਾਂ ਟੈਨਸ਼ਨ ਲਏ, ਤਾਂ ਯਹੋਵਾ ਦਾ ਕ੍ਰੋਧ ਉਹਨਾਂ ਅਣਆਗਿਆਕਾਰੀ ਦੇ ਪੁੱਤਰਾਂ ਉੱਤੇ ਬਹੁਤਾਇਤ ਨਾਲ ਆਵੇਗਾ ਔਰ ਉਹ ਲੋਕ ਕਿਸੇ ਵੀ ਵਸੀਲੇ ਖੁਦਾ ਦੇ ਕ੍ਰੋਧ ਤੋਂ ਬਚਣਗੇ ਨਹੀਂ। ਸੋ ਉਮੀਦ ਕਰਦੇ ਹਾਂ ਕਿ ਅੱਜ ਦਾ ਇਹ ਵਚਨ ਤੁਹਾਨੂੰ ਸਭ ਨੂੰ ਸਮਝ ਆਇਆ ਕਿ ਪਰਮੇਸ਼ਰ ਨੇ ਸਾਡੇ ਲਈ ਕੀ ਕਿਹਾ ਆ। ਤਾਂ ਆਓ ਸਭ ਮਿਲ ਕੇ ਇਹਨਾਂ ਸਾਰੇ ਹੀ ਵਚਨਾਂ ਦੇ ਉੱਤੇ ਖਰੀ ਚਾਲ ਚੱਲਦੇ ਹੋਏ ਪਰਮੇਸ਼ਰ ਦੇ ਹੁਕਮਾਂ ਤੇ ਉਹਦੇ ਵਿਧੀਆਂ ਦੀ ਪਾਲਣਾ ਕਰਨ ਦੇ ਲਈ, ਆਗਿਆਕਾਰੀ ਅਤੇ ਪਵਿੱਤਰ ਜੀਵਨ ਵਿੱਚ ਵਧਣ ਦੇ ਲਈ ਸਭ ਮਿਲ ਕੇ ਪ੍ਰਭੂ ਦੀ ਪਵਿੱਤਰ ਔਰ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਖੁਦਾਵੰਦ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਪਿਆਰੇ ਪ੍ਰਭੂ, ਤੁਹਾਡੀ ਸਾਮਰਥ, ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਹਾਂ ਖੁਦਾ। ਰੂਹ ਪਾਕ ਦੇ ਵਸੀਲੇ ਬਲੈਸ ਕਰਨਾ ਪਿਆਰੇ ਪ੍ਰਭੂ ਜੀ, ਤੁਹਾਡੀ ਸਾਮਰਥ, ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਸਭ ਪਰਿਵਾਰ ਘਰਾਣਿਆਂ ਦੇ ਉੱਤੇ ਮੰਗਦੇ ਖੁਦਾਵੰਦ ਜੀ।
ਰਹਿਮ ਕਰਨਾ, ਕਿਰਪਾ ਕਰਨਾ, ਦਇਆ ਕਰਨਾ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਦਇਆ ਵਾਲਾ, ਕਿਰਪਾ ਵਾਲਾ ਹੱਥ ਸਦਾ ਤੋਂ ਲੈ ਕੇ ਸਦਾ ਤੱਕ ਸਭ ਪਰਿਵਾਰ ਘਰਾਣਿਆਂ ਉੱਤੇ ਹੋਵੇ ਖੁਦਾਵੰਦ ਜੀ। ਕਿਰਪਾ ਕਰਨਾ, ਦਇਆ ਕਰਨਾ ਮੇਰੇ ਮਹਾਨ ਖੁਦਾਵੰਦ। ਸਦੀਪਕ ਕਾਲ ਤੱਕ ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ, ਤੁਹਾਡਾ ਰਹਿਮ ਪੂਰੇ ਪਰਿਵਾਰਾਂ ਦੇ ਉੱਤੇ ਮੰਗਦੇ ਖੁਦਾਵੰਦ ਜੀ। ਤੁਹਾਡੀ ਆਸ਼ੀਸ਼, ਤੁਹਾਡਾ ਫਜ਼ਲ ਸਭ ਦੇ ਉੱਤੇ ਠਹਿਰ ਜਾਵੇ ਖੁਦਾਵੰਦ। ਹਰ ਇੱਕ ਜਨ ਤੁਹਾਡੇ ਨਾਮ, ਤੁਹਾਡੇ ਰਾਜ, ਤੁਹਾਡੀ ਕਿਰਪਾ ਦੇ ਵਿੱਚ ਵਾਧਾ ਫੈਲਦਾ ਔਰ ਤਰੱਕੀ ਕਰਦਾ ਜਾਵੇ ਮੇਰੇ ਪਿਆਰੇ ਖੁਦਾਵੰਦ ਖੁਦਾ। ਹਰ ਇੱਕ ਦੀ ਜ਼ਿੰਦਗੀ ਤੁਹਾਨੂੰ ਪਸੰਦ ਆਉਣ ਵਾਲੀ ਹੋਵੇ ਮੇਰੇ ਪਰਮੇਸ਼ਰ। ਸਦੀਪਕ ਕਾਲ ਤੱਕ ਤੁਹਾਡੀ ਕਿਰਪਾ ਇਹਨਾਂ ਪਰਿਵਾਰਾਂ ਦੇ ਉੱਤੇ ਉਤਰ ਆਵੇ ਖੁਦਾਵੰਦ ਜੀ। ਸਭ ਦੇ ਸਭ ਤੁਹਾਡੇ ਰਾਜ, ਤੁਹਾਡੀ ਕਿਰਪਾ, ਤੁਹਾਡੀ ਸੇਵਕਾਈ ਦੇ ਵਿੱਚ ਵਧਣ ਵਾਲੇ ਹੋਣ ਖੁਦਾਵੰਦ। ਸਭ ਪ੍ਰਕਾਰ ਦੇ ਦੁੱਖ, ਤਕਲੀਫ, ਬੰਧਨ, ਬਿਮਾਰੀਆਂ, ਪਰੇਸ਼ਾਨੀਆਂ ਯੀਸ਼ੂ ਨਾਸਰੀ ਦੇ ਜ਼ਿੰਦਾ ਔਰ ਸਮਰਥੀ ਨਾਮ ਦੇ ਵਸੀਲੇ ਦੂਰ ਕੀਤੇ ਜਾਣ ਖੁਦਾ। ਜੋ ਵੀ ਤੁਹਾਡੇ ਹੁਕਮ ਅਤੇ ਵਿਧੀਆਂ ਨੇ ਖੁਦਾਵੰਦ ਜੀ, ਸਾਡੀ ਮਦਦ ਕਰੋਗੇ, ਅਸੀਂ ਸਭ ਦੇ ਸਭ ਉਹਨਾਂ ਹੁਕਮਾਂ ਅਤੇ ਵਿਧੀਆਂ ਦੀ ਪਾਲਣਾ ਕਰਨ ਵਾਲੇ ਹੋਈਏ। ਸਾਡੇ ਉੱਤੇ ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਉਤਰ ਆਵੇ ਖੁਦਾਵੰਦ ਜੀ। ਪਾਕ ਲਹੂ ਦੇ ਵਸੀਲੇ ਬਲੈਸ ਕਰਨਾ ਮੇਰੇ ਖੁਦਾਵੰਦ ਜੀ। ਕਿਰਪਾ ਕਰਨਾ, ਦਇਆ ਕਰਨਾ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਸਦਾ ਤੋਂ ਲੈ ਕੇ ਸਦਾ ਤੱਕ ਪੂਰੇ ਹੀ ਪਰਿਵਾਰਾਂ ਉੱਤੇ ਠਹਿਰ ਜਾਵੇ ਖੁਦਾਵੰਦ। ਰਹਿਮ ਕਰਨਾ, ਦਇਆ ਕਰਨਾ, ਕਿਰਪਾ ਕਰਨਾ ਪਿਆਰੇ ਪ੍ਰਭੂ ਜੀ। ਸਦੀਪਕ ਕਾਲ ਤੱਕ ਤੁਹਾਡੀ ਆਸ਼ੀਸ਼, ਤੁਹਾਡੀ ਕਿਰਪਾ ਸਭ ਪਰਿਵਾਰ ਘਰਾਣਿਆਂ ਦੇ ਉੱਤੇ ਮੰਗਦੇ ਖੁਦਾਵੰਦ ਜੀ। ਖਾਸ ਕਰਕੇ ਉਹਨਾਂ ਅਣਵਿਆਹਿਆਂ ਲਈ ਖੁਦਾਵੰਦ ਜੀ, ਜਿਨ੍ਹਾਂ ਨੇ ਵੀ ਇਹ ਸੰਕਲਪ ਲਿਆ ਕਿ ਉਹ ਪਰਮੇਸ਼ਰ ਦੇ ਲਈ ਕੁਆਰੇ ਰਹਿਣਗੇ ਖੁਦਾ, ਉਹਨਾਂ ਦੇ ਅੰਦਰ ਸੰਜਮ ਅਤੇ ਬਲ ਨੂੰ ਦਿਓ ਪਿਤਾ ਪਰਮੇਸ਼ਰ। ਪਵਿੱਤਰਤਾਈ ਵਿੱਚ ਵਧਣ ਅਤੇ ਫੈਲਣ 'ਚ ਉਹਨਾਂ ਦੀ ਮਦਦ ਕਰੋ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਪਵਿੱਤਰ ਆਤਮਾ, ਰੂਹ ਪਾਕ ਉਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ ਖੁਦਾ। ਜਿੰਨੀਆਂ ਵੀ ਵਿਧਵਾਵਾਂ ਨੇ, ਉਹ ਪਵਿੱਤਰ ਚਾਲ ਚੱਲਣ ਪਿਤਾ ਪਰਮੇਸ਼ਰ। ਉਹਨਾਂ ਦੇ ਜੀਵਨ ਤੁਹਾਡੇ ਨਾਮ ਦੇ ਵਿੱਚ ਵੈਸੇ ਹੀ ਹੋਣ ਜੈਸਾ ਤੁਸੀਂ ਹੁਕਮ ਦਿੱਤਾ ਹੈ ਖੁਦਾ। ਜੋ ਵੀ ਹਸਬੈਂਡ ਵਾਈਫ ਨੇ ਖੁਦਾਵੰਦ ਜੀ, ਉਹਨਾਂ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਖੁਦਾਵੰਦ। ਹਰ ਇੱਕ ਦੇ ਉੱਤੇ ਤੁਹਾਡੀ ਕਿਰਪਾ, ਤੁਹਾਡੀ ਗ੍ਰੇਸ ਠਹਿਰ ਜਾਵੇ ਖੁਦਾਵੰਦ ਜੀ। ਉਹਨਾਂ ਦੇ ਜੀਵਨ ਤੁਹਾਡੇ ਨਾਮ 'ਚ ਬਦਲ ਜਾਣ ਖੁਦਾ। ਤੁਹਾਡਾ ਪਵਿੱਤਰ ਕਿਰਪਾ ਵਾਲਾ ਹੱਥ ਸਦੀਪਕ ਕਾਲ ਤੱਕ ਇਹਨਾਂ ਦੇ ਸਿਰਾਂ ਦੇ ਉੱਤੇ ਉਤਰ ਆਵੇ ਖੁਦਾਵੰਦ ਜੀ। ਰਹਿਮ ਕਰਨਾ, ਦਇਆ ਕਰਨਾ, ਕਿਰਪਾ ਕਰਨਾ ਮੇਰੇ ਮਹਾਨ ਖੁਦਾਵੰਦ ਜੀ। ਫਤਿਹਮੰਦ ਹੱਥ ਵਿੱਚ ਲੈ ਕੇ ਬਲੈਸ ਕਰਨਾ। ਸਭ ਪ੍ਰਕਾਰ ਦੀ ਬਦੀ, ਬੁਰਾਈ, ਬੰਧਨ ਦੂਰ ਹੋ ਜਾਣ ਮੇਰੇ ਖੁਦਾਵੰਦ। ਤੁਹਾਡੀ ਕਿਰਪਾ, ਦਇਆ, ਭਲਾਈ, ਭਰਪੂਰੀ ਰਹਿਮ ਔਰ ਫਜ਼ਲ ਪੂਰੇ ਪਰਿਵਾਰਾਂ ਦੇ ਉੱਤੇ ਮੰਗਦੇ ਖੁਦਾਵੰਦ ਜੀ। ਹਰ ਇੱਕ ਰਿਸ਼ਤੇ ਨੂੰ ਤੁਸੀਂ ਬਲੈਸ ਕਰੋ, ਪਵਿੱਤਰ ਚਾਲ ਚੱਲਣ 'ਚ ਮਦਦ ਕਰੋ ਖੁਦਾ। ਸਭ ਪ੍ਰਕਾਰ ਦੀ ਬਦੀ, ਬੁਰਾਈ ਅਤੇ ਪਾਪ ਨੂੰ ਦੂਰ ਹੋਣ 'ਚ ਇਹਨਾਂ ਦੀ ਸਹਾਇਤਾ ਕਰੋ ਖੁਦਾਵੰਦ। ਸਭ ਪ੍ਰਕਾਰ ਦੇ ਰੋਗ, ਹਰ ਇੱਕ ਚਿੰਤਾ, ਹਰ ਬਿਮਾਰੀ, ਪਰੇਸ਼ਾਨੀ ਨਾਸ਼ ਭਸਮ ਖਤਮ ਹੋ ਜਾਵੇ। ਜਿੰਨੇ ਵੀ ਜਨ ਇਹਨਾਂ ਦੁਆਵਾਂ ਪ੍ਰਾਰਥਨਾ ਨੂੰ ਸੁਣਨ ਖੁਦਾਵੰਦ ਜੀ ਅਤੇ ਜ਼ਰੂਰਤਮੰਦਾਂ ਤੱਕ ਸ਼ੇਅਰ ਕਰਨ ਖੁਦਾਵੰਦ, ਇਹਨਾਂ ਦਾ ਜੀਵਨ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ ਖੁਦਾਵੰਦ ਜੀ। ਸਭ ਪ੍ਰਕਾਰ ਦੀ ਬਦੀ ਬੁਰਾਈ ਯਿਸੂ ਨਾਸਰੀ ਦੇ ਜ਼ਿੰਦਾ ਔਰ ਸਮਰਥੀ ਨਾਮ ਦੇ ਵਸੀਲੇ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਕੀਤੀ ਜਾਵੇ। ਰੂਹ ਪਾਕ ਦੀਆਂ ਵਾੜਾਂ ਪੂਰੇ ਪਰਿਵਾਰਾਂ ਦੇ ਘਰਾਂ ਦੇ ਚਾਰੋਂ ਓਰ ਲਗਾ ਦਿੱਤੀਆਂ ਜਾਣ ਖੁਦਾਵੰਦ। ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਆਸ਼ੀਸ਼ ਸਦਾ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰਾਂ ਦੇ ਉੱਤੇ ਮੰਗਦੇ ਖੁਦਾਵੰਦ ਜੀ। ਤੁਹਾਡੇ ਫਜ਼ਲ, ਤੁਹਾਡੇ ਰਹਿਮ, ਤੁਹਾਡੀ ਆਸ਼ੀਸ਼ ਨੂੰ ਰਿਲੀਜ਼ ਕਰਦੇ ਮੇਰੇ ਖੁਦਾਵੰਦ। ਸੱਚੀ ਸਾਮਰਥ, ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਮੇਰੇ ਪਿਆਰੇ ਪ੍ਰਭੂ ਜੀ।
ਦੁਆ ਕਰਦੇ ਖੁਦਾ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜੋ ਆਪਣੇ ਦਾਨ, ਆਪਣੀ ਆਫਰਿੰਗ, ਆਪਣੇ ਬੀਜ ਜ਼ਰੂਰਤਮੰਦਾਂ ਤੱਕ ਤੁਹਾਡੀ ਸੇਵਕਾਈ ਦੇ ਵਾਧੇ ਲਈ ਬੀਜਦੇ ਨੇ ਖੁਦਾ, ਤੇ ਇਹਨਾਂ ਦਾ ਬੀਜਣਾ ਹਜ਼ਾਰ ਗੁਣਾ ਕਰਕੇ ਵੱਢਣਾ ਹੋਵੇ ਖੁਦਾਵੰਦ ਜੀ। ਇਹਨਾਂ ਦੇ ਬੀਜ ਵਿਸ਼ਾਲ ਵ੍ਰਿਸ਼ ਬਣਨ। ਜੋ ਵੀ ਆਪਣੀਆਂ ਥੁੜਾਂ ਚੋਂ ਬੀਜਣ ਖੁਦਾ, ਇਹਨਾਂ ਦੀਆਂ ਥੁੜਾਂ ਪੂਰੀਆਂ ਕੀਤੀਆਂ ਜਾਣ ਖੁਦਾਵੰਦ ਜੀ। ਜੋ ਵੀ ਆਪਣੇ ਪਿਤਾ ਪਰਮੇਸ਼ਰ ਕਾਰੋਬਾਰਾਂ ਵਿੱਚੋਂ ਬੀਜਣ, ਇਹਨਾਂ ਦੇ ਕਾਰੋਬਾਰ ਬਲੈਸ ਕੀਤੇ ਜਾਣ ਖੁਦਾ, ਸਾਰੇ ਕਰਜ਼ ਦੂਰ ਹੋ ਜਾਣ ਖੁਦਾ। ਦੁਆ ਕਰਦੇ ਮੇਰੇ ਮਹਾਨ ਪਰਮੇਸ਼ਰ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਮੇਰੇ ਮਹਾਨ ਖੁਦਾਵੰਦ, ਅੱਜ ਤੋਂ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਖੁਦਾ। ਅੱਜ ਦੇ ਪਾਕ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਉੱਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ, ਸਾਰੇ ਰੋਗ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਆਸ਼ੀਸ਼ ਪੂਰੇ ਪਰਿਵਾਰਾਂ ਉੱਤੇ ਠਹਿਰ ਜਾਵੇ ਖੁਦਾਵੰਦ ਜੀ। ਸਭ ਪ੍ਰਕਾਰ ਦੀ ਬਦੀ, ਬੁਰਾਈ, ਪਾਪ, ਬੁਰੇ ਸੁਭਾਅ, ਬੁਰੀ ਇਨਸਾਨੀਅਤ ਤੋਂ ਆਜ਼ਾਦ ਕਰਨਾ ਖੁਦਾ। ਪੂਰੇ ਘਰਾਣਿਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ ਜੀ। ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਯਾ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।